ਖੇਤ ਮੋਟਰ ਦੇ ਉੱਤੇ ਸਮਾਨ ਰੱਖਿਆ ਹੋਇਆ ਸੀ ਆਪਣਾ, ਟਾਉਣ ਪਾਉਣ ਵਾਲਾ ਜਿੰਦਰਾ ਸੀ, ਨਾਲ ਗ੍ਰੈਂਡਰ ਸੀ, ਹੋਰ ਲੋਹੇ ਦਾ ਸਮਾਨ ਪਿਆ ਸੀ। ਇਹ ਦੋਨੋਂ ਹੀ ਭਰਾ ਨੇ ਸਕੇ। ਇਹ ਇਹਨਾਂ ਛੋਟੀਆਂ ਛੋਟੀਆਂ ਚੋਰੀਆਂ ਲਗਾਤਾਰ ਕਰਦੇ ਆ ਰਹੇ ਨੇ, ਕਦੀ ਕਿਤੇ ਕਦੀ ਕਿਤੇ। ਇਸ ਚੋਰੀ ਦੇ ਵਿੱਚ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਕੋਲੋਂ ਇਹ ਜਿਹੜਾ ਸਮਾਨ ਜਿਹੜਾ ਚੋਰੀ ਕੀਤਾ ਸੀ, ਇਹ ਰਿਕਵਰ ਕਰਾਇਆ ਗਿਆ।
ਤਰਕਵਦੀ ਮੌਜੂਦ ਆ ਜੀ ਅ, ਥਾਣਾ ਡੇਹਲੋਂ ਦੇ ਵਿੱਚ, ਜਿੱਥੇ ਤੁਸੀਂ ਇਸ ਟਾਈਮ ਅਸੀਂ ਥਾਣਾ ਡੇਹਲੋਂ ਦੇ ਵਿੱਚ ਮੌਜੂਦ ਆ। ਥਾਣਾ ਡੇਹਲੋਂ ਨੂੰ ਪਿਛਲੀ ਅ, ਬੀਤੀ ਰਾਤ ਇੱਕ ਬਹੁਤ ਹੀ ਵੱਡੀ ਸਫਲਤਾ ਜਿਹੜੀ ਮਿਲੀ ਆ, ਜਿੱਥੇ ਥਾਣਾ ਡੇਹਲੋਂ ਨੇ ਤਿੰਨ ਉਹ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਵਾ ਜਿਹੜੇ ਕਿ ਲੁੱਟਾਂ ਖੋਹਾਂ ਕਰਦੇ ਸਨ ਕਰਦੇ ਸਨ। ਉੱਥੇ ਹੀ ਥਾਣਾ ਡੇਹਲੋਂ ਨੇ ਇੱਕ ਭੁੱਕੀ ਵੇਚਣ ਵਾਲੇ ਗਰੋਹ ਨੂੰ ਜਿਹੜਾ ਉਹ ਕਾਬੂ ਕੀਤਾ ਵਾ। ਥਾਣਾ ਡੇਹਲੋਂ ਨੇ ਦਸ ਕੁਇੰਟਲ ਜਿਹੜੀ ਭੁੱਕੀ ਆ ਉਸ ਗਰੋਹ ਤੋਂ ਅ, ਫੜੀ ਆ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਥਾਣਾ ਡੇਹਲੋਂ ਦੇ ਰਵਿੰਦਰ ਕੁਮਾਰ ਜੀ ਨੇ ਦੱਸਿਆ ਕਿ ਕਿਸੇ ਵੀ ਇਸ ਤਰ੍ਹਾਂ ਦੇ ਅ, ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਨੂੰ ਜਾਂ ਜਿਹੜੇ ਅ, ਨਸ਼ਾ ਕਰਨ ਵਾਲੇ ਨੇ ਵਿਅਕਤੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਅੱਜ ਥਾਣਾ ਡੇਹਲੋਂ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ। ਜੇ ਅਸੀਂ ਤੁਹਾਨੂੰ ਦਿਖਾਵਾਂਗੇ ਉਹ ਜਿਹੜੀ ਦਸ ਕਿਲੋ ਅ, ਭੁੱਕੀ ਇੱਥੋਂ ਪੁਲਿਸ ਨੇ ਫੜੀ ਆ ਕੱਲ ਪਿੰਡ ਲਹਿਰੇ ਬੰਦਰਗਾਹ ਦੇ ਕੋਲੋਂ। ਅ, ਥਾਣਾ ਡੇਹਲੋਂ ਦੀ ਟੀਮ ਨੇ ਜਿਹੜੀ ਇਹ ਭੁੱਕੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਫੜੀ ਆ ਤੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਰਿਮਾਂਡ ਤੇ ਲਿਆ ਗਿਆ ਵੀ। ਇਸ ਤਰ੍ਹਾਂ ਹੀ ਜਿਹੜੇ ਅ, ਲੁੱਟਾਂ ਖੋਹ ਕਰਨ ਵਾਲੇ ਵਿਅਕਤੀ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਉਹ ਵੀ ਰਿਮਾਂਡ ਤੇ ਲਏ ਗਏ ਹਨ। ਅਸੀਂ ਗੱਲ ਕਰਾਂਗੇ ਐਸਐਚਓ ਰਵਿੰਦਰ ਕੁਮਾਰ ਜੀ ਨਾਲ।
ਹਾਂਜੀ, ਇਹਦੇ 'ਚ ਮੁਕੱਦਮਾ ਨੰਬਰ ਅੱਠ ਹੈ ਪੱਚੀ ਇੱਕ ਚੌਵੀ ਤੋਂ ਤਿੰਨ ਸੌ ਉਨਾਸੀ ਚੌਂਤੀ ਚਾਰ ਸੌ ਗਿਆਰਾਂ ਏ ਪੀ ਸੀ ਤਹਿਤ ਇਹ ਬਲਜੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਸਰੀ ਥਾਣਾ ਡੇਹਲੋਂ ਨੇ ਦਰਜ ਕਰਵਾਇਆ ਸੀ ਕਿ ਉਹਦੇ ਖੇਤ ਮੋਟਰ ਦੇ ਉੱਤੇ ਸਮਾਨ ਰੱਖਿਆ ਹੋਇਆ ਸੀ ਆਪਣਾ, ਆਪਣੇ ਖੇਤੀਬਾੜੀ ਦੇ ਜਿਹੜੇ ਸੰਦ ਰੱਖੇ ਸੀ, ਜਿੰਦਰਾ ਵੱਟਾਂ ਨੂੰ ਪਾਉਣ ਵਾਲਾ ਜਿੰਦਰਾ ਸੀ, ਨਾਲ ਗ੍ਰੈਂਡਰ ਸੀ, ਹੋਰ ਲੋਹੇ ਦਾ ਸਮਾਨ ਪਿਆ ਸੀ। ਉਹ ਇਹ ਚੋਰੀ ਕਰਕੇ ਲੈ ਗਏ ਸੀ ਬੰਦੇ। ਅਤੇ ਇਹਨਾਂ ਇਹ ਹੈਗੇ ਨੇ ਤਿੰਨ ਬੰਦੇ, ਜਸਵਿੰਦਰ ਸਿੰਘ ਉਰਫ ਲੱਕੀ ਪੁੱਤਰ ਸੁਖਦੇਵ ਸਿੰਘ ਵਾਸੀ ਵਾਰਡ ਨੰਬਰ ਸਤਾਰਾਂ, ਚੀਮਾ ਸਰਵਿਸ ਸਟੇਸ਼ਨ, ਮੁਹੱਲਾ ਅਮਰਪੁਰਾ ਮੰਡੀ ਅਹਿਮਦਗੜ੍ਹ, ਥਾਣਾ ਸਿਟੀ ਅਹਿਮਦਗੜ੍ਹ, ਮਲੇਰਕੋਟਲਾ। ਦੂਸਰਾ ਹੈਗਾ ਗੁਰਵਿੰਦਰ ਸਿੰਘ ਉਰਫ ਰੂਬੀ ਪੁੱਤਰ ਬਲਵੀਰ ਸਿੰਘ ਵਾਸੀ ਸਰੀ, ਥਾਣਾ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਸੁਖਵਿੰਦਰ ਸਿੰਘ ਉਰਫ ਸੁਖੀ, ਬਲਜੀਤ ਸਿੰਘ ਵਾਸੀ ਸਰੀ, ਇਹ ਦੋਨੋਂ ਹੀ ਭਰਾ ਨੇ ਸਕੇ। ਅਤੇ ਪਹਿਲ ਪਹਿਲਾਂ ਮੁਕੱਦਮੇ ਬਾਰੇ ਨਹੀਂ ਕੋਈ ਇਹਦੀ ਹਿਸਟਰੀ ਕੋਈ ਇਹੋ ਜਿਹੀ ਹੈਗੀ ਸਾਡੇ ਨੋਟਿਸ 'ਚ, ਲੇਕਿਨ ਇਹ ਨਾ ਛੋਟੀਆਂ ਛੋਟੀਆਂ ਚੋਰੀਆਂ ਲਗਾਤਾਰ ਕਰਦੇ ਆ ਰਹੇ ਨੇ, ਕਦੀ ਕਿਤੇ ਕਦੀ ਕਿਤੇ। ਇਸ ਚੋਰੀ ਦੇ ਵਿੱਚ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਕੋਲੋਂ ਇਹ ਜਿਹੜਾ ਸਮਾਨ ਜਿਹੜਾ ਚੋਰੀ ਕੀਤਾ ਸੀ, ਇਹ ਰਿਕਵਰ ਕਰਾਇਆ ਗਿਆ।
ਕੋਈ ਨਸ਼ਾ ਵੀ ਕਰਦੇ ਨੇ?
ਨਸ਼ੇ ਦੇ ਆਦੀ ਨਸ਼ਾ ਕਰਦੇ?
ਹਾਂਜੀ, ਨਸ਼ੇ ਦੇ ਵੀ ਆਦੀ ਹੋ ਸਕਦੇ ਨੇ
ਜਿਸ ਤਰ੍ਹਾਂ ਅਹ, ਥਾਣਾ ਡੇਹਲੋਂ ਦੇ ਅਧੀਨ ਵੱਖ-ਵੱਖ ਤੁਸੀਂ ਅਹ, ਆਪਣੀ ਕਾਰਵਾਈ ਅਮਲ ਚ ਲਿਆ ਰਹੇ ਹੋ ਨਸ਼ਾ ਵਿਰੋਧੀਆਂ ਦੇ ਖਿਲਾਫ, ਬੀਤੇ ਦਿਨੀ ਵੀ ਇੱਕ ਵੱਡੀ ਤੁਹਾਡੀ ਖੇਪ ਇੱਕ ਬਰਾਮਦ ਕੀਤੀ ਆ ਭੁੱਕੀ ਦੀ, ਨਸ਼ਾ ਵਿਰੋਧੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ। ਹਾਂਜੀ ਹਾਂਜੀ। ਨਸ਼ਾ ਵਿਰੋਧੀ ਨਹੀਂ ਕੋਈ ਬਖਸ਼ਿਆ ਜਾਊਗਾ ਜੀ, ਕਿਸੇ ਨਾਲ ਵੀ ਜ਼ੀਰੋ ਟੋਲਰੈਂਸ ਜੀ, ਕਿਸੇ ਨਾਲ ਵੀ ਕੋਈ ਉਹ ਨਹੀਂ, ਆਪਣੇ ਕਿਸੇ ਤਰ੍ਹਾਂ ਦੀ ਵੀ ਢਿੱਲ ਨਹੀਂ ਵਰਤੀ ਜਾਊ ਕਿਸੇ ਦੇ ਵਿਰੁੱਧ। ਨਸ਼ੇ ਵਾਲੇ ਕੋਈ ਵੀ ਨਹੀਂ ਬਖਸ਼ੇ ਜਾਣਗੇ, ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਕਰਦਾ ਹੋਏਗਾ। ਅਸੀਂ ਆ ਸਤਾਈ ਤਰੀਕ ਨੂੰ ਆਪਾਂ ਦਸ ਕੁਇੰਟਲ ਭੁੱਕੀ ਫੜੀ ਹੈ ਟਰੱਕ ਸਮੇਤ ਅਤੇ ਇੱਕ ਬੰਦਾ ਗ੍ਰਿਫਤਾਰ ਕੀਤਾ ਗਿਆ।
ਹੂੰ। ਉਹਦੇ ਚ ਕਿੰਨੇ ਅਹ, ਦੋਸ਼ੀ ਨੇ ਜੀ ਭੁੱਕੀ ਵਾਲੇ?
ਅਤੇ ਤਿੰਨ ਦੋਸ਼ੀ ਨੇ ਜੀ, ਦੋ ਦੋਸ਼ੀ ਮੌਕੇ ਤੋਂ ਭੱਜ ਗਏ ਸੀ। ਉਦੋਂ ਧੁੰਦ ਬਹੁਤ ਪਈ ਹੋਈ ਆ, ਤੁਹਾਨੂੰ ਪਤਾ ਹੀ ਆ, ਰਾਤ ਦਾ ਟਾਈਮ ਸੀ, ਧੁੰਦ ਜ਼ਿਆਦਾ ਸੀ।
ਜੀ।
ਧੁੰਦ ਦੇ ਵਿੱਚ ਉਹ ਮੌਕੇ ਦਾ ਫਾਇਦਾ ਉਠਾ ਕੇ ਪੁਲਿਸ ਪਾਰਟੀ ਨੂੰ ਵੇਖ ਕੇ ਭੱਜ ਗਏ ਨੇ। ਇੱਕ ਬੰਦਾ ਮੌਕੇ 'ਤੇ ਕਾਬੂ ਆ ਗਿਆ।
ਉਹ ਜਿਹੜੀ ਇਹ ਭੁੱਕੀ ਇਹ ਮੁਖਬਰ ਦੇ ਥਰੂ ਫੜੀ ਗਈ ਹੈ ਜੀ ਜਾਂ ਅਹ, ਆਪਣੇ ਕੋਲ ਕੋਈ ਹੋਰ ਇਨਫੋਰਮੇਸ਼ਨ?
ਨਾ, ਮੁਖਬਰੀ ਦੇ ਆਧਾਰ 'ਤੇ ਜੀ, ਇਹ ਪਰਚਾ ਮੁਖਬਰੀ ਦੇ ਆਧਾਰ 'ਤੇ ਦਰਜ ਕੀਤਾ।
ਮੁਖਬਰੀ ਦੇ ਆਧਾਰ ਤੇ ਰੇਡ ਕਰਨ ਦੇ ਮੌਕੇ ਤੇ ਹੀ ਇਹ ਭੁੱਕੀ ਆਪ ਜੀ ਨੇ ਬਰਾਮਦ ਕੀਤੀ, ਕਿਹੜੀ ਥਾਂ?
ਇਹ ਲਹਿਰਾ ਆਪਣੇ ਬੰਦਰਗਾਹ ਪੈਂਦੀ ਜਿਹੜੀ ਇੱਧਰ ਲਹਿਰਾ ਪਿੰਡ ਨੂੰ ਜਾਂਦਾ ਰਸਤਾ, ਉੱਥੇ ਬੰਦਰਗਾਹ ਵੱਜਦੀ ਹੈ ਇੱਕ ਬੰਦਰਗਾਹ, ਉੱਥੇ ਰੋਡ ਦੇ ਉੱਤੇ ਹੀ ਮਤਲਬ ਖੜ੍ਹੇ ਸੀ ਜਦੋਂ ਪੁਲਿਸ ਪਾਰਟ ਸਾਨੂੰ ਮੁਖਬਰੀ ਮਿਲੀ, ਅਸੀਂ ਗਏ, ਰੇਡ ਮਾਰੀ ਅਤੇ ਦੋ ਬੰਦੇ ਮੌਕੇ ਤੋਂ ਭੱਜ ਗਏ ਸੀ।
ਜੀ ਜੀ।
ਟਰੱਕ ਦੇ ਵਿੱਚੋਂ ਸਾਨੂੰ ਇਹ ਦਸ ਕੁਇੰਟਲ ਭੁੱਕੀ ਜਿਹੜੀ ਰਿਕਵਰ ਹੋਈ ਹੈ, ਜਿਹਦਾ ਮੁਕੱਦਮਾ ਨੰਬਰ ਨੌ ਜਿਹੜਾ ਥਾਣੇ ਡੇਹਲੋਂ 'ਚ ਐਨ ਡੀ ਪੀ ਐਸ ਦੇ ਤਹਿਤ ਦਰਜ ਕੀਤਾ ਗਿਆ।
ਜਿਹੜੇ ਉਹ ਦੋਸ਼ੀ ਫੜੇ ਉਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਫੜਿਆ ਉਹਦੇ 'ਤੇ ਵੀ ਦਰਜ ਨੇ, ਔਰ ਜਿਹੜਾ ਦੂਸਰਾ ਹੁਸ਼ਿਆਰ ਸਿੰਘ ਸੋਨੀ ਹੈ ਜੋਧਾਂ ਤੋਂ, ਉਹਦੇ ਖਿਲਾਫ ਵੀ ਤਿੰਨ ਪਰਚੇ ਦਰਜ ਨੇ ਅਲੱਗ-ਅਲੱਗ ਥਾਣੇ 'ਚ।
ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਉਹਨਾਂ?
ਅੱਗੇ ਕਾਰਵਾਈ ਪੁਲਿਸ ਰਿਮਾਂਡ ਲਿਆ ਇਹਨਾਂ ਦਾ, ਹੁਣ ਅੱਗੇ ਦੇਖਦੇ ਹਾਂ ਪੁੱਛਗਿੱਛ ਦੇ ਵਿੱਚ ਕੀ ਖੁਲਾਸੇ ਕਰਦਾ ਏ, ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਕੋਈ ਕਾਰਵਾਈ ਹੋਏਗੀ ਕੀਤੀ ਜਾਊਗੀ।
ਕਿੰਨੇ ਦਿਨ ਦਾ ਰਿਮਾਂਡ ਹਾਸਲ ਹੈ ਜੀ?
ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਠੀਕ ਹੈ।
ਮਿਹਰਬਾਨੀ।